ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਤੁਹਾਡਾ ਆਪਣੇ YouTube channel ਤੇ। ਹਾਂਜੀ ਦੋਸਤੋ, ਹਾਜ਼ਰ ਹੋਏ ਹਾਂ ਅੱਜ ਇੱਕ ਨਵੀਂ ਕਹਾਣੀ ਦੇ ਨਾਲ। ਇਹ ਕਹਾਣੀ ਇੱਕ ਪਤੀ ਪਤਨੀ ਦੀ ਹੈ। ਮੀਰਾ ਅਤੇ ਅਨੁਜ ਦੇ ਪੰਜ ਸਾਲਾਂ ਦੇ ਮਜ਼ਬੂਤ ਰਿਸ਼ਤੇ ਵਿੱਚ ਆਏ ਇਸ ਅਚਾਨਕ ਤੂਫ਼ਾਨ ਕਿਸੇ ਇੱਕ ਵੱਡੇ ਝਗੜੇ ਵਿੱਚ ਨਹੀਂ, ਸਗੋਂ ਸਮੇਂ ਦੇ ਨਾਲ ਇਕੱਠੀਆਂ ਹੋਈਆਂ ਛੋਟੀਆਂ-ਛੋਟੀਆਂ ਗਲਤਫ਼ਹਿਮੀਆਂ ਸੀ। ਮੀਰਾ ਇੱਕ ਆਧੁਨਿਕ ਅਤੇ ਸੁਤੰਤਰ ਲੜਕੀ ਸੀ। ਉਸਨੂੰ ਲੱਗਦਾ ਸੀ ਕਿ ਵਿਆਹ ਤੋਂ ਬਾਅਦ ਅਨੁਜ ਦੀਆਂ ਕੁਝ ਆਦਤਾਂ ਉਸਦੀ ਆਜ਼ਾਦੀ 'ਤੇ ਰੋਕ ਲਗਾ ਰਹੀਆਂ ਹਨ। ਅਨੁਜ ਨੂੰ ਲੱਗਦਾ ਸੀ ਕਿ ਮੀਰਾ ਆਪਣੇ ਕਰੀਅਰ ਅਤੇ ਨਿੱਜੀ ਇੱਛਾਵਾਂ ਨੂੰ ਘਰ ਦੀਆਂ ਜ਼ਿੰਮੇਵਾਰੀਆਂ ਨਾਲੋਂ ਵੱਧ ਤਰਜੀਹ ਦੇ ਰਹੀ ਹੈ। ਉਸਦਾ ਨਜ਼ਰੀਆ ਸ਼ਾਇਦ ਇਹ ਸੀ ਕਿ ਇੱਕ ਸਾਂਝੇ ਘਰ ਵਿੱਚ ਦੋਵਾਂ ਨੂੰ ਬਰਾਬਰ ਜ਼ਿੰਮੇਵਾਰੀਆਂ ਨਿਭਾਉਣੀਆਂ ਚਾਹੀਦੀਆਂ ਹਨ। ਸਭ ਤੋਂ ਵੱਡਾ ਮੁੱਦਾ ਇਹ ਸੀ ਕਿ ਦੋਵਾਂ ਨੇ ਇਹਨਾਂ ਮਾਮਲਿਆਂ 'ਤੇ ਸ਼ਾਂਤ ਮਨ ਨਾਲ ਗੱਲ ਕਰਨ ਦੀ ਬਜਾਏ ਦਲੀਲਾਂ ਅਤੇ ਬਹਿਸਾਂ ਦਾ ਸਹਾਰਾ ਲਿਆ। ਕੋਈ ਵੀ ਮਸਲਾ ਹੁੰਦਾ, ਗੱਲ ਸੁਲਝਾਉਣ ਦੀ ਬਜਾਏ ਇੱਕ ਦੂਜੇ ਨੂੰ ਗਲਤ ਸਾਬਤ ਕਰਨ ਦੀ ਕੋਸ਼ਿਸ਼ ਕੀਤੀ ਜਾਂਦੀ ਸੀ। ਇਹ ਤੂਫ਼ਾਨ ਉਦੋਂ ਸਿਖਰ 'ਤੇ ਪਹੁੰਚਿਆ ਜਦੋਂ ਦੋਹਾਂ ਵਿਚਕਾਰ ਇੱਕ ਭਾਰੀ ਬਹਿਸ ਹੋਈ। ਮੀਰਾ ਪੰਜ ਸਾਲਾਂ ਦੀਆਂ ਲਗਾਤਾਰ ਛੋਟੀਆਂ-ਮੋਟੀਆਂ ਤਕਰਾਰਾਂ ਤੋਂ ਮਾਨਸਿਕ ਤੌਰ 'ਤੇ ਥੱਕ ਚੁੱਕੀ ਸੀ। ਉਸਨੂੰ ਲੱਗਿਆ ਕਿ ਤਲਾਕ ਹੀ ਆਜ਼ਾਦੀ ਪ੍ਰਾਪਤ ਕਰਨ ਦਾ ਇੱਕੋ-ਇੱਕ ਰਸਤਾ ਹੈ। ਮੀਰਾ ਨੇ ਭਾਰੀ ਗੁੱਸੇ ਅਤੇ ਥਕਾਵਟ ਵਿੱਚ ਆ ਕੇ ਤਲਾਕ ਦੇ ਕਾਗਜ਼ ਅਨੁਜ ਦੇ ਸਾਹਮਣੇ ਸੁੱਟ ਦਿੱਤੇ। "ਮੈਂ ਤਲਾਕ ਚਾਹੁੰਦੀ ਹਾਂ, ਤਲਾਕ ਤਾਂ ਹੋ ਕੇ ਰਹੇਗਾ।" ਅਨੁਜ ਅਤੇ ਉਸਦੇ ਮਾਤਾ-ਪਿਤਾ ਰਮੇਸ਼ ਅਤੇ ਗੀਤਾ ਲਈ ਇਹ ਇੱਕ ਅਚਾਨਕ ਸਦਮਾ ਸੀ। ਉਹਨਾਂ ਲਈ ਪੰਜ ਸਾਲ ਦਾ ਮਜ਼ਬੂਤ ਰਿਸ਼ਤਾ ਇਸ ਤਰ੍ਹਾਂ ਇੱਕਦਮ ਟੁੱਟਣਾ ਅਵਿਸ਼ਵਾਸਯੋਗ ਸੀ, ਖ਼ਾਸ ਕਰਕੇ ਜਦੋਂ ਗੀਤਾ ਨੇ ਮੀਰਾ ਨੂੰ ਗੁੱਸੇ ਵਿੱਚ ਲਿਆ ਫ਼ੈਸਲਾ ਦੱਸ ਕੇ ਸਮਝਾਉਣ ਦੀ ਕੋਸ਼ਿਸ਼ ਕੀਤੀ। ਪਰ ਰਮੇਸ਼ ਨੇ ਮੀਰਾ ਦੀ ਤਲਾਕ ਦੀ ਮੰਗ ਨੂੰ ਤੁਰੰਤ ਸਵੀਕਾਰ ਕਰ ਲਿਆ। ਉਹਨਾਂ ਨੇ ਨਾ ਉਸਨੂੰ ਰੋਕਿਆ, ਨਾ ਹੀ ਕੋਈ ਬਹਿਸ ਕੀਤੀ। ਰਮੇਸ਼ ਨੇ ਮੀਰਾ ਨੂੰ ਨੂੰਹ ਤੋਂ ਘਰ ਦੀ ਆਦਰਯੋਗ ਮਹਿਮਾਨ ਦਾ ਦਰਜਾ ਦੇ ਦਿੱਤਾ, ਜਿਸ ਵਿੱਚ ਉਸਨੂੰ ਜ਼ਿੰਮੇਵਾਰੀਆਂ ਤੋਂ ਪੂਰੀ ਤਰ੍ਹਾਂ ਮੁਕਤ ਕਰ ਦਿੱਤਾ ਗਿਆ। ਰਮੇਸ਼ ਨੇ ਉਸਨੂੰ ਇਹ ਆਜ਼ਾਦੀ ਦੇ ਕੇ ਉਸਦੀ ਸ਼ਿਕਾਇਤ ਨੂੰ ਹਟਾ ਦਿੱਤਾ, ਪਰ ਉਹਨਾਂ ਨੇ ਇਹ ਸ਼ਰਤ ਰੱਖੀ ਕਿ ਮੀਰਾ ਨੂੰ ਮਹਿਮਾਨ ਬਣ ਕੇ ਓਨੀ ਦੇਰ ਤੱਕ ਰਹਿਣਾ ਪਵੇਗਾ, ਜਿੰਨੀ ਦੇਰ ਤੱਕ ਤਲਾਕ ਦੀ ਕਾਨੂੰਨੀ ਪ੍ਰਕਿਰਿਆ ਸ਼ੁਰੂ ਨਹੀਂ ਹੋ ਜਾਂਦੀ। ਰਮੇਸ਼ ਸ਼ਰਮਾ ਜਾਣਦਾ ਸੀ ਕਿ ਗੁੱਸੇ ਵਿੱਚ ਲਏ ਗਏ ਫ਼ੈਸਲੇ ਸਿਰਫ਼ ਸਮੇਂ ਨਾਲ ਹੀ ਠੀਕ ਹੋ ਸਕਦੇ ਹਨ। ਅਨੁਜ ਅਤੇ ਸੱਸ-ਸਹੁਰੇ ਨੇ ਮੀਰਾ ਨਾਲ ਇੱਕ ਨਿਸ਼ਚਿਤ ਦੂਰੀ ਬਣਾਈ ਰੱਖੀ। ਨਾ ਤਾਂ ਕੋਈ ਸਵਾਲ, ਨਾ ਕੋਈ ਤਾਅਨਾ, ਸਿਰਫ਼ ਆਦਰ। ਜਦੋਂ ਮੀਰਾ ਨੂੰ ਪਰਿਵਾਰ ਦੀ ਲੋੜ ਨਹੀਂ ਸੀ, ਤਾਂ ਪਰਿਵਾਰ ਨੇ ਉਸਨੂੰ ਦੂਰ ਕਰ ਦਿੱਤਾ। ਮੀਰਾ ਨੇ ਤਲਾਕ ਦੇ ਕਾਗਜ਼ਾਂ 'ਤੇ ਦਸਤਖ਼ਤ ਕਰਕੇ ਤੁਰੰਤ ਰਾਹਤ ਮਹਿਸੂਸ ਕੀਤੀ ਹੋਵੇਗੀ, ਜਿਵੇਂ ਕਿਸੇ ਲੰਬੇ ਅਤੇ ਥਕਾ ਦੇਣ ਵਾਲੇ ਤਣਾਅ ਤੋਂ ਮੁਕਤੀ ਮਿਲੀ ਹੋਵੇ। ਹੁਣ ਕੋਈ ਦੋਸ਼ ਲਗਾਉਣ ਵਾਲਾ ਨਹੀਂ, ਕੋਈ ਪੁੱਛਗਿੱਛ ਕਰਨ ਵਾਲਾ ਨਹੀਂ ਅਤੇ ਕੋਈ ਜ਼ਿੰਮੇਵਾਰੀ ਨਹੀਂ।
ਜਿਸਨੂੰ ਨਿਭਾਉਣਾ ਪਵੇ। ਉਹ ਅਸਲ ਵਿੱਚ ਆਪਣੀ ਮਾਲਕ ਬਣ ਗਈ ਸੀ। ਆਜ਼ਾਦੀ ਦਾ ਮਤਲਬ ਸੀ ਕਿ ਹੁਣ ਕੋਈ ਅਜਿਹਾ ਨਹੀਂ ਸੀ ਜਿਸ ਨਾਲ ਉਹ ਆਪਣੀ ਪੇਸ਼ੇਵਰ ਸਫਲਤਾ ਦੀ ਖੁਸ਼ੀ ਸਾਂਝੀ ਕਰ ਸਕੇ, ਜਾਂ ਜਿਸ ਦੀ ਨਜ਼ਰ ਵਿੱਚ ਉਹ ਆਪਣੀ ਥਕਾਵਟ ਨੂੰ ਦੂਰ ਕਰ ਸਕੇ। ਬਹਿਸ ਕਰਨ ਲਈ ਕੋਈ ਨਹੀਂ ਸੀ, ਪਰ ਹੱਸਣ ਲਈ ਵੀ ਕੋਈ ਨਹੀਂ ਸੀ। ਇੱਕ ਰਿਸ਼ਤੇ ਵਿੱਚ ਬਹਿਸ ਦਾ ਡਰ ਵੀ ਸਾਨੂੰ ਬਿਹਤਰ ਕੰਮ ਕਰਨ ਲਈ ਪ੍ਰੇਰਦਾ ਹੈ। ਮੀਰਾ ਲਈ ਅਨੁਜ ਦੀ ਮੌਜੂਦਗੀ ਅਚੇਤ ਤੌਰ 'ਤੇ ਜਵਾਬਦੇਹੀ ਦਾ ਇੱਕ ਅਹਿਸਾਸ ਸੀ। ਜਦੋਂ ਉਸਨੂੰ ਪਤਾ ਲੱਗਾ ਕਿ ਅਨੁਜ ਉਸਨੂੰ ਛੱਡ ਕੇ ਚਲਾ ਗਿਆ ਹੈ, ਤਾਂ ਉਸਦੀ ਰੋਜ਼ਾਨਾ ਦੀ ਜ਼ਿੰਦਗੀ ਵਿੱਚੋਂ ਉਸ ਟੀਚੇ ਦੀ ਕਮੀ ਮਹਿਸੂਸ ਹੋਈ ਜਿਸ ਲਈ ਉਹ ਪਹਿਲਾਂ ਤਿਆਰ ਹੁੰਦੀ ਸੀ। ਉਸਨੂੰ ਕਿਸੇ ਲਈ ਖਾਣਾ ਬਣਾਉਣ ਦੀ ਜ਼ਰੂਰਤ ਨਹੀਂ ਸੀ, ਪਰ ਇਸ ਆਜ਼ਾਦੀ ਨੇ ਉਸਦੇ ਜੀਵਨ ਵਿੱਚੋਂ ਇੱਕ ਮਹੱਤਵਪੂਰਨ ਹਿੱਸਾ ਕੱਢ ਦਿੱਤਾ। ਉਸਦੇ ਮਨ ਨੇ ਇਹ ਅਹਿਸਾਸ ਕੀਤਾ ਕਿ ਉਸਦੇ ਬੰਧਨ ਕਹਾਉਣ ਵਾਲੇ ਪਲਾਂ ਵਿੱਚ ਵੀ ਇੱਕ ਡੂੰਘੀ ਸੁਰੱਖਿਆ ਅਤੇ ਸੰਬੰਧ ਦੀ ਭਾਵਨਾ ਸੀ। ਆਜ਼ਾਦੀ ਨੇ ਇਹ ਦੋਵੇਂ ਖੋਹ ਲਏ, ਪਰ ਜਦੋਂ ਉਸਨੂੰ ਆਜ਼ਾਦੀ ਮਿਲੀ ਤਾਂ ਉਸਨੂੰ ਆਪਣੇ ਅੰਦਰ ਇੱਕ ਨਵੀਂ ਚੀਜ਼ ਮਿਲੀ: ਆਪਣੇ ਆਪ ਨੂੰ ਵੇਖਣਾ। ਇਕੱਲੇਪਣ ਵਿੱਚ ਕੋਈ ਭਟਕਾਅ ਨਹੀਂ ਹੁੰਦਾ। ਮੀਰਾ ਨੂੰ ਆਪਣੇ ਕੰਮ ਤੋਂ ਆ ਕੇ ਪਹਿਲੀ ਵਾਰ ਸਿਰਫ਼ ਆਪਣੇ ਨਾਲ ਰਹਿਣਾ ਪਿਆ। ਇਸ ਸ਼ਾਂਤੀ ਨੇ ਉਸਨੂੰ ਪਹਿਲੀ ਵਾਰ ਅਹਿਸਾਸ ਕਰਵਾਇਆ ਕਿ ਉਹ ਜਿਸ ਆਜ਼ਾਦੀ ਲਈ ਲੜ ਰਹੀ ਸੀ, ਉਹ ਅਸਲ ਵਿੱਚ ਉਸਦੀਆਂ ਆਪਣੀਆਂ ਜ਼ਰੂਰਤਾਂ ਦੀ ਪੂਰਤੀ ਲਈ ਸੀ, ਨਾ ਕਿ ਅਨੁਜ ਤੋਂ ਦੂਰ ਭੱਜਣ ਲਈ। ਇਕੱਲੇ ਖਾਣਾ ਖਾਣਾ, ਇਕੱਲੇ ਸੌਣਾ ਅਤੇ ਆਪਣੇ ਸਭ ਤੋਂ ਚੰਗੇ ਪਲਾਂ ਨੂੰ ਕਿਸੇ ਨਾਲ ਵੀ ਸਾਂਝਾ ਨਾ ਕਰ ਸਕਣਾ। ਉਸਨੇ ਅਹਿਸਾਸ ਕੀਤਾ ਕਿ ਉਹ ਇਕੱਲੀ ਰਹਿਣ ਲਈ ਆਜ਼ਾਦੀ ਨਹੀਂ, ਸਗੋਂ ਸਾਂਝੇਦਾਰੀ ਵਿੱਚ ਆਪਣੇ ਅਧਿਕਾਰ ਚਾਹੁੰਦੀ ਸੀ। ਇਹ ਤੂਫ਼ਾਨ ਇੱਕ ਦਿਨ ਵਿੱਚ ਨਹੀਂ ਆਇਆ, ਸਗੋਂ ਇਹ ਛੋਟੀਆਂ-ਛੋਟੀਆਂ ਤਕਰਾਰਾਂ ਦਾ ਇੱਕ ਇਕੱਠ ਸੀ ਜਿਸਨੇ ਅਚਾਨਕ ਆਪਣਾ ਸਭ ਤੋਂ ਸਖ਼ਤ ਰੂਪ ਲੈ ਲਿਆ। ਸ਼ੁਰੂ ਵਿੱਚ ਤਕਰਾਰਾਂ ਆਮ ਸਨ, ਪਰ ਦੋਹਾਂ ਧਿਰਾਂ ਨੇ ਉਸਨੂੰ ਸੁਲਝਾਉਣ ਦੀ ਬਜਾਏ ਨਜ਼ਰਅੰਦਾਜ਼ ਕਰਨਾ ਜਾਂ ਵੱਡਾ ਬਣਾਉਣਾ ਸ਼ੁਰੂ ਕਰ ਦਿੱਤਾ। ਮੀਰਾ ਨੂੰ ਲੱਗਦਾ ਸੀ ਕਿ ਵਿਆਹ ਤੋਂ ਬਾਅਦ ਉਸਦੀ ਨਿੱਜੀ ਆਜ਼ਾਦੀ ਸੀਮਤ ਹੋ ਗਈ ਹੈ। ਉਸਨੂੰ ਅਨੁਜ ਦੀਆਂ ਕੁਝ ਆਦਤਾਂ ਬੰਧਨ ਲੱਗਣ ਲੱਗੀਆਂ, ਜਦੋਂ ਕਿ ਹੋ ਸਕਦਾ ਹੈ ਕਿ ਅਨੁਜ ਸਿਰਫ਼ ਪਿਆਰ ਜਾਂ ਚਿੰਤਾ ਵਜੋਂ ਅਜਿਹਾ ਕਰਦਾ ਹੋਵੇ। ਅਨੁਜ ਨੂੰ ਲੱਗਦਾ ਸੀ ਕਿ ਮੀਰਾ ਨੂੰ ਘਰ ਦੀਆਂ ਜ਼ਿੰਮੇਵਾਰੀਆਂ ਨੂੰ ਸਮਝਣਾ ਚਾਹੀਦਾ। ਜਦੋਂ ਮੀਰਾ ਆਪਣੀ ਮਰਜ਼ੀ ਕਰਦੀ ਸੀ, ਤਾਂ ਉਸਨੂੰ ਲੱਗਦਾ ਸੀ ਕਿ ਮੀਰਾ ਸਿਰਫ਼ ਆਪਣੀ ਜ਼ਿੰਦਗੀ ਨੂੰ ਪਹਿਲ ਦੇ ਰਹੀ ਹੈ। ਜਦੋਂ ਵੀ ਛੋਟੀ ਤਕਰਾਰ ਹੁੰਦੀ ਸੀ, ਉਹ ਦੋਵੇਂ ਇੱਕ-ਦੂਜੇ ਦੀ ਗੱਲ ਸੁਣਨ ਦੀ ਬਜਾਏ ਆਪਣੇ ਪੱਖ 'ਤੇ ਅੜ ਜਾਂਦੇ ਸਨ, ਜਿਸ ਨਾਲ ਪਿਆਰ ਦੀ ਥਾਂ ਰੋਜ਼ਾਨਾ ਦੀਆਂ ਬਹਿਸਾਂ ਨੇ ਲੈ ਲਈ। ਇਹ ਛੋਟੀਆਂ-ਛੋਟੀਆਂ ਤਕਰਾਰਾਂ ਜਦੋਂ ਗੁੱਸੇ ਅਤੇ ਨਿਰਾਸ਼ਾ ਨਾਲ ਭਰ ਗਈਆਂ, ਤਾਂ ਇੱਕ ਦਿਨ ਅਚਾਨਕ ਇਹ ਤੂਫ਼ਾਨ ਸਿਖਰ 'ਤੇ ਪਹੁੰਚ ਗਿਆ। ਇੱਕ ਭਾਰੀ ਬਹਿਸ ਹੋਈ, ਜਿਸ ਵਿੱਚ ਗੁੱਸੇ ਵਿੱਚ ਆ ਕੇ ਦੋਹਾਂ ਨੇ ਇੱਕ ਦੂਜੇ ਨੂੰ ਬਹੁਤ ਕੁਝ ਕਹਿ ਦਿੱਤਾ। ਮੀਰਾ ਨੇ ਇਸ ਗੁੱਸੇ ਅਤੇ ਨਿਰਾਸ਼ਾ ਵਿੱਚ ਆ ਕੇ ਤਲਾਕ ਦੇ ਕਾਗਜ਼ ਅਨੁਜ ਦੇ ਸਾਹਮਣੇ ਸੁੱਟ ਦਿੱਤੇ ਅਤੇ ਸਾਫ਼ ਕਿਹਾ, "ਮੈਂ ਤਲਾਕ ਚਾਹੁੰਦੀ ਹਾਂ, ਤਲਾਕ ਤਾਂ ਹੋ ਕੇ ਰਹੇਗਾ।" ਮੀਰਾ ਦੀ ਆਵਾਜ਼ ਵਿੱਚ ਉਸ ਸਮੇਂ ਸਿਰਫ਼ ਗੁੱਸਾ ਅਤੇ ਥਕਾਵਟ ਸੀ। ਉਸ ਨੇ ਆਪਣੇ ਪੰਜ ਸਾਲਾਂ ਦੇ ਰਿਸ਼ਤੇ ਦੀ ਕੀਮਤ ਨੂੰ ਨਜ਼ਰਅੰਦਾਜ਼ ਕਰ ਦਿੱਤਾ ਅਤੇ ਉਸ ਨੂੰ ਸਿਰਫ਼ ਆਜ਼ਾਦੀ ਦੀ ਲੋੜ ਮਹਿਸੂਸ ਹੋਈ। ਉਸ ਨੇ ਇਹ ਮੰਨ ਲਿਆ ਕਿ ਰਿਸ਼ਤੇ ਵਿੱਚ ਰਹਿ ਕੇ ਉਹ ਬੰਧਨ ਵਿੱਚ ਹੈ। ਅੰਤ ਵਿੱਚ ਉਹ ਦੋ ਮਹੀਨੇ ਪੂਰੇ ਹੋ ਚੁੱਕੇ ਸਨ। ਦੋ ਮਹੀਨੇ ਦੀ ਅਜਿਹੀ ਆਜ਼ਾਦੀ, ਜਿਸ ਨੇ ਮੀਰਾ ਨੂੰ ਸਿਖਾਇਆ ਕਿ ਰਿਸ਼ਤੇ ਦਾ ਬੰਧਨ ਅਸਲ ਵਿੱਚ ਸੁਰੱਖਿਆ ਦੀ ਇੱਕ ਛੱਤ ਹੁੰਦਾ ਹੈ, ਨਾ ਕਿ ਕੋਈ ਜੇਲ੍ਹ ਦੀ ਕੰਧ। ਰਮੇਸ਼ ਦੀ ਯੋਜਨਾ ਦੇ ਮੁਤਾਬਕ ਤਲਾਕ ਦੀ ਕਾਨੂੰਨੀ ਪ੍ਰਕਿਰਿਆ ਅਜੇ ਸ਼ੁਰੂਆਤੀ ਪੜਾਅ 'ਤੇ ਹੀ ਸੀ। ਅਨੁਜ ਇਸ ਨੂੰ ਹੌਲੀ-ਹੌਲੀ ਕਰ ਰਿਹਾ ਸੀ। ਮੀਰਾ ਹੁਣ ਨਾ ਸਿਰਫ਼ ਇਕੱਲੀ ਸੀ, ਸਗੋਂ ਉਸ ਨੂੰ ਇੱਕ ਡੂੰਘੀ ਕਮੀ ਮਹਿਸੂਸ ਹੋ ਰਹੀ ਸੀ। ਉਹ ਸ਼ੀਸ਼ੇ ਵਿੱਚ ਦੇਖਦੀ ਅਤੇ ਆਪਣੇ ਆਪ ਨੂੰ ਸਵਾਲ ਕਰਦੀ ਕਿ ਕੀ ਇਹ ਉਹੀ ਆਜ਼ਾਦੀ ਹੈ ਜਿਸ ਦੀ ਉਹ ਚਾਹਵਾਨ ਸੀ? ਉਸ ਕੋਲ ਕਮਰੇ ਦੀ ਚਾਬੀ ਸੀ, ਪਰ ਉਸ ਦਾ ਦਿਲ ਘਰ ਦੀਆਂ ਚਾਬੀਆਂ ਤੱਕ ਪਹੁੰਚਣਾ ਚਾਹੁੰਦਾ ਸੀ। ਇੱਕ ਸ਼ਾਮ ਮੀਰਾ ਰਸੋਈ ਦੇ ਦਰਵਾਜ਼ੇ 'ਤੇ ਖੜ੍ਹੀ ਸੀ। ਗੀਤਾ ਚੁੱਲ੍ਹੇ 'ਤੇ ਖਾਣਾ ਬਣਾ ਰਹੀ ਸੀ। ਖੁਸ਼ਬੂ ਮੀਰਾ ਦੇ ਨੱਕ ਤੱਕ ਪਹੁੰਚੀ। ਇਹ ਅਨੁਜ ਦਾ ਪਸੰਦੀਦਾ ਪਾਲਕ ਪਨੀਰ ਸੀ, ਜਿਸ ਨੂੰ ਉਹ ਹਮੇਸ਼ਾ ਮੀਰਾ ਨੂੰ ਆਪਣੇ ਹੱਥਾਂ ਨਾਲ ਖਵਾਉਂਦਾ ਸੀ। ਮੀਰਾ ਚੁੱਪਚਾਪ ਇੱਕ ਕੋਨੇ ਵਿੱਚ ਖੜ੍ਹੀ ਰਹੀ। ਉਸ ਦੀਆਂ ਅੱਖਾਂ ਭਰੀਆਂ ਹੋਈਆਂ ਸਨ। ਅੱਜ ਉਹ ਮਹਿਮਾਨ ਵਾਲਾ ਕਿਰਦਾਰ ਉਸ 'ਤੇ ਭਾਰੀ ਪੈ ਰਿਹਾ ਸੀ। ਉਹ ਜਾਣਦੀ ਸੀ ਕਿ ਮਹਿਮਾਨ ਭਾਵੇਂ ਕਿੰਨਾ ਵੀ ਖ਼ਾਸ ਹੋਵੇ, ਉਹ ਘਰ ਵਾਲਾ ਅਧਿਕਾਰ ਕਦੇ ਨਹੀਂ ਲੈ ਸਕਦਾ। ਜਦੋਂ ਗੀਤਾ ਨੇ ਮੁੜ ਕੇ ਦੇਖਿਆ ਤਾਂ ਉਸ ਨੂੰ ਮੀਰਾ ਦੀਆਂ ਅੱਖਾਂ ਵਿੱਚ ਹੰਝੂ ਦਿਖਾਈ ਦਿੱਤੇ। ਉਹ ਹੰਝੂ ਗੁੱਸੇ ਦੇ ਨਹੀਂ, ਸਗੋਂ ਪਛਤਾਵੇ ਅਤੇ ਪਿਆਰ ਦੇ ਸਨ। "ਮੀਰਾ।" "ਮਾਂ।" ਉਸ ਦੀ ਆਵਾਜ਼ ਕੰਬ ਗਈ। "ਮੈਂ ਇੱਕ ਬਹੁਤ ਵੱਡੀ ਗ਼ਲਤੀ ਕਰ ਰਹੀ ਸੀ। ਮੈਨੂੰ ਇਹ ਆਜ਼ਾਦੀ ਨਹੀਂ ਚਾਹੀਦੀ। ਮੈਨੂੰ ਮੇਰਾ ਪਰਿਵਾਰ ਵਾਪਸ ਚਾਹੀਦਾ।" ਗੀਤਾ ਨੇ ਤੁਰੰਤ ਚੁੱਲ੍ਹੇ ਨੂੰ ਬੰਦ ਕਰ ਦਿੱਤਾ ਅਤੇ ਮੀਰਾ ਨੂੰ ਆਪਣੇ ਗਲੇ ਨਾਲ ਲਗਾ ਲਿਆ। ਮੀਰਾ ਦੀਆਂ ਸਿਸਕੀਆਂ ਅੱਜ ਪੰਜ ਸਾਲਾਂ ਦੇ ਜਮ੍ਹਾਂ ਹੋਏ ਗੁੱਸੇ ਅਤੇ ਗ਼ਲਤਫ਼ਹਿਮੀ ਨੂੰ ਬਾਹਰ ਕੱਢ ਰਹੀਆਂ ਸਨ। "ਮੀਰਾ, ਮੈਂ ਸਿਰਫ਼ ਅਨੁਜ ਨਾਲ ਗੁੱਸੇ ਸੀ, ਨਾ ਕਿ ਰਿਸ਼ਤੇ ਨਾਲ। ਮੈਂ ਸਿਰਫ਼ ਉਸ ਨੂੰ ਬਦਲਣਾ ਚਾਹੁੰਦੀ ਸੀ, ਪਰ ਆਪ ਨਹੀਂ ਬਦਲਣਾ ਚਾਹੁੰਦੀ ਸੀ। ਮੈਂ ਹੁਣ ਨੂੰਹ ਬਣਨਾ ਚਾਹੁੰਦੀ ਹਾਂ, ਮਹਿਮਾਨ ਨਹੀਂ।" ਰਮੇਸ਼, ਜੋ ਕੋਲ ਹੀ ਖੜ੍ਹੇ ਸਨ, ਨੇ ਆ ਕੇ ਮੀਰਾ ਦੇ ਸਿਰ 'ਤੇ ਹੱਥ ਰੱਖਿਆ। ਉਹਨਾਂ ਦੀਆਂ ਅੱਖਾਂ ਵਿੱਚ ਤਸੱਲੀ ਅਤੇ ਜਿੱਤ ਦਾ ਭਾਵ ਸੀ। ਉਹਨਾਂ ਦੀ ਐਸੀ ਚਾਲ ਕਾਮਯਾਬ ਹੋ ਚੁੱਕੀ ਸੀ। ਉਹਨਾਂ ਨੇ ਇੱਕ ਔਰਤ ਨੂੰ ਉਸ ਦੀ ਜਿੱਦ ਦੇ ਨਤੀਜਿਆਂ ਤੋਂ ਸਿੱਧਾ ਜਾਣੂ ਕਰਵਾਇਆ ਸੀ। ਰਮੇਸ਼: ਰਿਸ਼ਤੇ ਤੋੜਨ ਲਈ ਜਿੱਦ ਕਾਫ਼ੀ ਹੁੰਦੀ ਹੈ ਬੇਟੀ, ਪਰ ਬਣਾਉਣ ਲਈ ਸਮਾਂ ਅਤੇ ਸਿਰਫ਼ ਦੋ ਮਿੰਟ ਦੀ ਸ਼ਾਂਤ ਸੋਚ ਦੀ ਲੋੜ ਹੁੰਦੀ ਹੈ। ਇਹ ਘਰ ਤੇਰਾ ਸੀ, ਤੇਰਾ ਹੈ ਅਤੇ ਹਮੇਸ਼ਾ ਰਹੇਗਾ। ਉਸੇ ਰਾਤ ਅਨੁਜ ਅਤੇ ਮੀਰਾ ਆਪਣੇ ਕਮਰੇ ਵਿੱਚ ਬੈਠੇ। ਕੋਈ ਗੁੱਸਾ ਨਹੀਂ ਸੀ, ਕੋਈ ਤਾਅਨਾ ਨਹੀਂ ਸੀ। ਸਿਰਫ਼ ਦੋ ਥੱਕੇ ਹੋਏ ਦਿਲ ਸਨ ਜੋ ਸੱਚਾਈ ਨੂੰ ਸਮਝ ਚੁੱਕੇ ਸਨ। ਮੀਰਾ: ਮੈਂ ਮੰਨਦੀ ਹਾਂ, ਮੇਰਾ ਰਵੱਈਆ ਗਲਤ ਸੀ। ਮੈਂ ਆਪਣੀ ਆਜ਼ਾਦੀ ਦੇ ਚੱਕਰ ਵਿੱਚ ਤੁਹਾਡੀ ਪਰਵਾਹ ਕਰਨੀ ਛੱਡ ਦਿੱਤੀ। ਅਨੁਜ: ਮੈਂ ਵੀ ਮੰਨਦਾ ਹਾਂ, ਮੈਂ ਸਿਰਫ਼ ਮਰਦ ਬਣਨ ਦੀ ਕੋਸ਼ਿਸ਼ ਕੀਤੀ, ਪਤੀ ਨਹੀਂ। ਮੈਂ ਤੇਰੀਆਂ ਭਾਵਨਾਵਾਂ ਨੂੰ ਨਹੀਂ ਸਮਝਿਆ ਅਤੇ ਹਰ ਗੱਲ 'ਤੇ ਜ਼ਿੱਦ ਫੜ ਲਈ। ਉਹਨਾਂ ਨੇ ਇੱਕ-ਦੂਜੇ ਦੀਆਂ ਸਮੱਸਿਆਵਾਂ ਨੂੰ ਸਮਝਿਆ ਅਤੇ ਆਪਣੇ ਰਿਸ਼ਤੇ ਨੂੰ ਹੋਰ ਬਿਹਤਰ ਬਣਾਉਣ ਦਾ ਵਾਅਦਾ ਕਰਕੇ ਇੱਕ ਨਵੀਂ ਸ਼ੁਰੂਆਤ ਕੀਤੀ। ਉਹਨਾਂ ਨੇ ਤੈਅ ਕੀਤਾ ਕਿ ਅੱਜ ਤੋਂ ਬਾਅਦ ਛੋਟੇ ਮਸਲਿਆਂ ਨੂੰ ਵੀ ਬਹਿਸ ਦੀ ਬਜਾਏ ਸ਼ਾਂਤ ਗੱਲਬਾਤ ਨਾਲ ਹੀ ਹੱਲ ਕੀਤਾ ਜਾਵੇਗਾ। ਤਲਾਕ ਦੀ ਗੱਲ ਕਦੇ ਫਿਰ ਨਹੀਂ ਹੋਈ। ਪਰਿਵਾਰ ਵਿੱਚੋਂ ਤੂਫ਼ਾਨ ਚਲਾ ਗਿਆ ਸੀ ਅਤੇ ਸ਼ਾਂਤੀ ਦੀ ਧੁੱਪ ਦੁਬਾਰਾ ਚਮਕਣ ਲੱਗੀ ਸੀ, ਜੋ ਕਿ ਪਹਿਲਾਂ ਨਾਲੋਂ ਵੀ ਜ਼ਿਆਦਾ ਗਰਮ ਅਤੇ ਰੌਸ਼ਨ ਸੀ। ਮੀਰਾ ਨੇ ਅਗਲੇ ਦਿਨ ਸਵੇਰੇ ਆਪਣੇ ਪਤੀ ਨੂੰ ਹੈਰਾਨ ਕਰਨ ਵਾਲਾ ਫ਼ੈਸਲਾ ਕੀਤਾ। ਜਿੱਥੇ ਪਹਿਲਾਂ ਉਹ ਦਫ਼ਤਰ ਜਾਣ ਦੀ ਕਾਹਲੀ ਵਿੱਚ ਹੁੰਦੀ ਸੀ, ਹੁਣ ਉਸ ਨੇ ਅਨੁਜ ਲਈ ਉਸ ਦੇ ਪਸੰਦ ਦੀ ਅਦਰਕ ਵਾਲੀ ਚਾਹ ਬਣਾਈ। ਜਦੋਂ ਅਨੁਜ ਨੇ ਚਾਹ ਦਾ ਕੱਪ ਫੜਿਆ ਤਾਂ ਮੀਰਾ ਉਸ ਦੇ ਕੋਲ ਬੈਠ ਗਈ। ਮੀਰਾ: ਅਨੁਜ, ਮੈਂ ਅੱਜ ਆਪਣਾ ਪਲੈਨ ਦੱਸਣਾ ਚਾਹੁੰਦੀ ਹਾਂ, ਸਿਰਫ਼ ਦੋ ਮਿੰਟ ਲਈ। ਅੱਜ ਕੰਮ ਤੋਂ ਬਾਅਦ ਮੈਂ ਦੇਰ ਨਾਲ ਆਵਾਂਗੀ, ਕਿਉਂਕਿ ਮੈਂ ਮੈਂ ਇੱਕ ਨਵੇਂ ਪ੍ਰੋਜੈਕਟ 'ਤੇ ਕੰਮ ਕਰ ਰਹੀ ਹਾਂ। ਮੈਂ ਇਹ ਇਸ ਲਈ ਨਹੀਂ ਦੱਸ ਰਹੀ ਕਿ ਮੈਂ ਆਜ਼ਾਦ ਹਾਂ, ਸਗੋਂ ਇਸ ਲਈ ਕਿ ਮੈਂ ਤੁਹਾਨੂੰ ਆਪਣੀ ਜ਼ਿੰਦਗੀ ਦਾ ਹਿੱਸਾ ਮੰਨਦੀ ਹਾਂ। ਅਨੁਜ, ਉਸ ਨੇ ਚਾਹ ਦੀ ਚੁਸਕੀ ਲਈ ਅਤੇ ਮੁਸਕਰਾਇਆ, ਤੂੰ ਮੈਨੂੰ ਪੁੱਛ ਰਹੀ ਹੈਂ? ਇਹ ਬਹੁਤ ਅਹਿਮ ਹੈ। ਮੀਰਾ: ਧੰਨਵਾਦ। ਬੱਸ ਇੱਕ ਬੇਨਤੀ, ਜੇ ਤੂੰ ਥੱਕ ਜਾਵੇਂ ਤਾਂ ਮੈਨੂੰ ਦੱਸ ਦੇਵੀਂ, ਮੈਂ ਆ ਕੇ ਤੇਰੀ ਮਦਦ ਕਰਾਂਗਾ। ਮੀਰਾ ਨੇ ਅਨੁਜ ਨੂੰ ਇਹ ਸਾਬਤ ਕਰਨ ਦਾ ਫ਼ੈਸਲਾ ਕੀਤਾ ਕਿ ਉਹ ਘਰ ਦੀ ਜ਼ਿੰਮੇਵਾਰੀ ਨੂੰ ਵੀ ਓਨੀ ਹੀ ਮਹੱਤਵ ਦਿੰਦੀ ਹੈ ਜਿੰਨਾ ਆਪਣੇ ਕਰੀਅਰ ਨੂੰ। ਸ਼ਾਮ ਨੂੰ ਜਦੋਂ ਮੀਰਾ ਆਈ ਤਾਂ ਅਨੁਜ ਕੰਮ ਦੇ ਸਿਲਸਿਲੇ ਵਿੱਚ ਥੋੜ੍ਹਾ ਪਰੇਸ਼ਾਨ ਲੱਗ ਰਿਹਾ ਸੀ। ਮੀਰਾ ਨੇ ਅੱਗੇ ਵਧ ਕੇ ਕਿਚਨ ਦੀ ਜ਼ਿੰਮੇਵਾਰੀ ਸੰਭਾਲ ਲਈ ਅਤੇ ਰੋਟੀ ਬਣਾਉਣ ਲੱਗੀ। ਅਨੁਜ: ਮੀਰਾ, ਤੂੰ ਥੱਕੀ ਹੋਈ ਲੱਗ ਰਹੀ ਹੈਂ, ਰੋਟੀ ਮੈਂ ਬਣਾ ਲੈਂਦਾ ਹਾਂ। ਮੀਰਾ: ਨਹੀਂ, ਮੈਂ ਤੇਰੀ ਮਦਦ ਕਰਨਾ ਚਾਹੁੰਦੀ ਹਾਂ। ਜਦੋਂ ਤੂੰ ਆਪਣੇ ਕੰਮ ਤੋਂ ਥੱਕਿਆ ਹੁੰਦਾ ਹੈਂ, ਤਾਂ ਮੈਨੂੰ ਵੀ ਤੈਨੂੰ ਆਰਾਮ ਦੇਣ ਦੀ ਲੋੜ ਹੈ। ਚੱਲ, ਅੱਜ ਤੋਂ ਅਸੀਂ ਹਫ਼ਤੇ ਦਾ ਇੱਕ ਦਿਨ ਨਿਸ਼ਚਿਤ ਕਰਦੇ ਹਾਂ, ਜਿਸ ਵਿੱਚ ਸਿਰਫ਼ ਅਸੀਂ ਦੋਵੇਂ ਰਸੋਈ ਦੀ ਜ਼ਿੰਮੇਵਾਰੀ ਸੰਭਾਲਾਂਗੇ ਅਤੇ ਬਾਕੀ ਦਿਨ ਆਪਣੀ ਸਹੂਲਤ ਅਨੁਸਾਰ ਕਰਾਂਗੇ। ਮੀਰਾ ਨੇ ਅਨੁਜ ਦੇ ਚਿਹਰੇ 'ਤੇ ਪੁਰਾਣੀ ਵਾਲੀ ਜ਼ਿੱਦ ਨੂੰ ਵੇਖਿਆ ਅਤੇ ਉਸ ਨੂੰ ਅਚਾਨਕ ਰਮੇਸ਼ ਸ਼ਰਮਾ ਦੀ ਗੱਲ ਯਾਦ ਆਈ, "ਰਿਸ਼ਤੇ ਬਚਾਉਣ ਲਈ ਸਿਰਫ਼ ਦੋ ਮਿੰਟ ਦੀ ਸ਼ਾਂਤ ਸੋਚ ਦੀ ਲੋੜ ਹੁੰਦੀ ਹੈ।" ਉਸ ਨੇ ਗੁੱਸੇ ਦਾ ਜਵਾਬ ਗੁੱਸੇ ਨਾਲ ਦੇਣ ਦੀ ਬਜਾਏ ਅਨੁਜ ਦਾ ਹੱਥ ਫੜ ਲਿਆ ਅਤੇ ਕਿਹਾ, "ਅਨੁਜ, ਤੂੰ ਸਹੀ ਹੈਂ, ਪਰ ਮੈਂ ਇਸ ਗੱਲ 'ਤੇ ਹੁਣ ਗੱਲ ਨਹੀਂ ਕਰਨਾ ਚਾਹੁੰਦੀ। ਦੋ ਮਿੰਟਾਂ ਬਾਅਦ ਮੇਰੇ ਕੋਲ ਆਈਂ, ਜਦੋਂ ਸਾਡਾ ਗੁੱਸਾ ਥੋੜ੍ਹਾ ਠੰਡਾ ਹੋ ਜਾਵੇਗਾ। ਫਿਰ ਅਸੀਂ ਬਿਨਾਂ ਕਿਸੇ ਨੂੰ ਗਲਤ ਸਾਬਤ ਕੀਤੇ ਆਪਣੀ ਗੱਲ ਰੱਖਾਂਗੇ। ਮੀਰਾ ਹੁਣ ਮਹਿਮਾਨ ਨਹੀਂ ਸੀ, ਸਗੋਂ ਦੁਬਾਰਾ ਨੂੰਹ ਬਣ ਗਈ ਸੀ। ਉਸਨੇ ਪੂਰੇ ਦਿਲ ਨਾਲ ਗੀਤਾ ਨੂੰ ਜੱਫੀ ਪਾਈ ਅਤੇ ਮਾਫ਼ੀ ਮੰਗੀ। "ਗੀਤਾ ਬੇਟੀ, ਮੈਂ ਤਾਂ ਬੱਸ ਇਹ ਕਹਿਣਾ ਚਾਹੁੰਦੀ ਹਾਂ ਕਿ ਘਰ ਦੀਆਂ ਚਾਰ ਦੀਵਾਰਾਂ ਵਿੱਚ ਨੂੰਹ ਸਭ ਤੋਂ ਮਹੱਤਵਪੂਰਨ ਹੁੰਦੀ ਹੈ, ਨਾ ਕਿ ਕੋਈ ਮਹਿਮਾਨ। ਜਦੋਂ ਤੈਨੂੰ ਮੇਰੀ ਲੋੜ ਹੋਵੇ, ਮੈਨੂੰ ਹਮੇਸ਼ਾ ਦੱਸਣਾ ਅਤੇ ਜੇਕਰ ਅਨੁਜ ਫਿਰ ਵੀ ਕੋਈ ਗੱਲ ਕਹੇ ਤਾਂ ਮੇਰੇ ਕੋਲ ਆ ਕੇ ਗੱਲ ਕਰ ਲੈਣਾ।" ਇਸ ਨਾਲ ਮੀਰਾ ਨੂੰ ਇਹ ਅਹਿਸਾਸ ਹੋਇਆ ਕਿ ਉਸ ਦਾ ਪਰਿਵਾਰ ਸਿਰਫ਼ ਅਨੁਜ ਨਹੀਂ, ਸਗੋਂ ਉਸ ਦੀ ਪੂਰੀ ਸੁਰੱਖਿਆ ਦੀ ਛੱਤ ਸੀ। ਇਹਨਾਂ ਸਾਰੇ ਪਲਾਂ ਨੇ ਮੀਰਾ ਅਤੇ ਅਨੁਜ ਦੇ ਪੰਜ ਸਾਲਾਂ ਦੇ ਰਿਸ਼ਤੇ ਦੀ ਨੀਂਹ ਨੂੰ ਹਿਲਾਉਣ ਦੀ ਬਜਾਏ ਉਸ ਨੂੰ ਹੋਰ ਵੀ ਮਜ਼ਬੂਤ ਕਰ ਦਿੱਤਾ। ਉਹਨਾਂ ਨੇ ਸਿੱਖਿਆ ਕਿ ਪਿਆਰ ਦਾ ਮਤਲਬ ਬੰਧਨ ਨਹੀਂ, ਸਗੋਂ ਸਾਂਝੇਦਾਰੀ ਅਤੇ ਇੱਕ ਦੂਜੇ ਦਾ ਸਹਿਯੋਗੀ ਬਣਨਾ ਹੈ। ਸਭ ਕੁਝ ਠੀਕ ਹੋਣ ਤੋਂ ਬਾਅਦ ਮੀਰਾ ਅਤੇ ਅਨੁਜ ਦੀ ਜ਼ਿੰਦਗੀ ਵਿੱਚ ਨਵੀਂ ਸਾਂਝੇਦਾਰੀ ਅਤੇ ਸ਼ਾਂਤ ਗੱਲਬਾਤ ਦੀ ਆਦਤ ਸ਼ਾਮਲ ਹੋ ਚੁੱਕੀ ਸੀ। ਉਹ ਹੁਣ ਛੋਟੀਆਂ-ਛੋਟੀਆਂ ਗੱਲਾਂ 'ਤੇ ਝਗੜਾ ਕਰਨ ਦੀ ਬਜਾਏ ਇੱਕ ਦੂਜੇ ਦੀ ਗੱਲ ਸੁਣਦੇ ਅਤੇ ਸਮਝਦੇ ਸਨ। ਉਹਨਾਂ ਦਾ ਪਿਆਰ ਅਤੇ ਸਨਮਾਨ ਪਹਿਲਾਂ ਨਾਲੋਂ ਵੀ ਜ਼ਿਆਦਾ ਗਹਿਰਾ ਹੋ ਗਿਆ ਸੀ। ਇੱਕ ਸ਼ਾਮ ਅਨੁਜ ਅਤੇ ਮੀਰਾ ਛੱਤ 'ਤੇ ਬੈਠੇ ਸਨ। ਮੀਰਾ ਨੇ ਅਨੁਜ ਦਾ ਹੱਥ ਫੜਿਆ ਅਤੇ ਕਿਹਾ। "ਅਨੁਜ, ਹੁਣ ਮੈਂ ਸੱਚਮੁੱਚ ਆਜ਼ਾਦ ਮਹਿਸੂਸ ਕਰਦੀ ਹਾਂ ਆਪਣੇ ਰਿਸ਼ਤੇ ਵਿੱਚ। ਮੈਨੂੰ ਲੱਗਦਾ ਹੈ ਕਿ ਅਸੀਂ ਇੱਕ ਦੂਜੇ ਨੂੰ ਸਮਝਣ ਦੇ ਸਭ ਤੋਂ ਵੱਡੇ ਇਮਤਿਹਾਨ ਵਿੱਚੋਂ ਲੰਘੇ ਹਾਂ। ਹੁਣ ਕੀ ਅਸੀਂ ਆਪਣੇ ਇਸ ਪਿਆਰ ਨੂੰ ਇੱਕ ਬੱਚੇ ਨਾਲ ਅੱਗੇ ਵਧਾਉਣ ਲਈ ਤਿਆਰ ਹਾਂ?" ਅਨੁਜ ਨੇ ਮੀਰਾ ਦੀਆਂ ਅੱਖਾਂ ਵਿੱਚ ਦੇਖਿਆ। ਉਸ ਨੂੰ ਕੋਈ ਜ਼ਿੱਦ ਜਾਂ ਦਬਾਅ ਨਜ਼ਰ ਨਹੀਂ ਆਇਆ, ਸਿਰਫ਼ ਇੱਕ ਪਿਆਰ ਭਰੀ ਇੱਛਾ ਸੀ। ਅਨੁਜ ਨੇ ਇੱਕ ਡੂੰਘਾ ਸਾਹ ਲਿਆ ਅਤੇ ਜਵਾਬ ਦਿੱਤਾ, "ਮੀਰਾ, ਪਹਿਲਾਂ ਮੈਂ ਜ਼ਿੰਮੇਵਾਰੀ ਤੋਂ ਡਰਦਾ ਸੀ ਕਿ ਤੂੰ ਜ਼ਿੰਮੇਵਾਰੀਆਂ ਨਹੀਂ ਸੰਭਾਲੇਂਗੀ। ਪਰ ਹੁਣ ਮੈਂ ਜਾਣਦਾ ਹਾਂ ਕਿ ਅਸੀਂ ਇਸ ਘਰ ਦੀਆਂ ਜ਼ਿੰਮੇਵਾਰੀਆਂ ਨੂੰ ਇਕੱਠੇ ਮਿਲ ਕੇ ਨਿਭਾਵਾਂਗੇ। ਅਸੀਂ ਦੋਵੇਂ ਬੱਚੇ ਦੇ ਪਾਲਣ-ਪੋਸ਼ਣ ਦੀਆਂ ਜ਼ਿੰਮੇਵਾਰੀਆਂ ਨੂੰ ਬਰਾਬਰ ਵੰਡਾਂਗੇ। ਤੂੰ ਇਕੱਲੀ ਨਹੀਂ ਹੋਵੇਂਗੀ। ਹਾਂ, ਮੈਂ ਇਸ ਮਜ਼ਬੂਤ ਰਿਸ਼ਤੇ ਨੂੰ ਅੱਗੇ ਵਧਾਉਣ ਲਈ ਤਿਆਰ ਹਾਂ।" ਜਦੋਂ ਮੀਰਾ ਅਤੇ ਅਨੁਜ ਨੇ ਇਹ ਖੁਸ਼ਖਬਰੀ ਰਮੇਸ਼ ਅਤੇ ਗੀਤਾ ਨੂੰ ਦੱਸੀ, ਤਾਂ ਉਹਨਾਂ ਦੀ ਖੁਸ਼ੀ ਦਾ ਕੋਈ ਟਿਕਾਣਾ ਨਹੀਂ ਰਿਹਾ। ਗੀਤਾ ਨੇ ਮੀਰਾ ਨੂੰ ਗਲੇ ਲਗਾਇਆ ਅਤੇ ਕਿਹਾ ਕਿ ਉਹ ਬੱਚੇ ਦੀ ਦੇਖਭਾਲ ਵਿੱਚ ਉਸ ਦੀ ਪੂਰੀ ਮਦਦ ਕਰੇਗੀ, ਤਾਂ ਜੋ ਮੀਰਾ ਆਪਣੇ ਕਰੀਅਰ ਨੂੰ ਵੀ ਜਾਰੀ ਰੱਖ ਸਕੇ। ਰਮੇਸ਼ ਨੇ ਮੁਸਕਰਾਉਂਦੇ ਹੋਏ ਕਿਹਾ, "ਹੁਣ ਇਸ ਘਰ ਵਿੱਚ ਸ਼ਾਂਤੀ ਅਤੇ ਖੁਸ਼ੀ ਦੀ ਆਵਾਜ਼ ਹਮੇਸ਼ਾ ਗੂੰਜਦੀ ਰਹੇਗੀ।" ਉਹਨਾਂ ਨੇ ਮਿਲ ਕੇ ਇਹ ਯੋਜਨਾ ਬਣਾਈ ਕਿ ਬੱਚੇ ਦੇ ਜਨਮ ਤੋਂ ਬਾਅਦ ਮੀਰਾ ਅਤੇ ਅਨੁਜ ਦੋਵੇਂ ਕੰਮ ਅਤੇ ਘਰ ਦੀ ਜ਼ਿੰਮੇਵਾਰੀ ਨੂੰ ਬਰਾਬਰ ਵੰਡਣਗੇ, ਤਾਂ ਜੋ ਮੀਰਾ ਦੀ ਆਜ਼ਾਦੀ ਅਤੇ ਅਨੁਜ ਦੇ ਸਾਂਝੀ ਜ਼ਿੰਮੇਵਾਰੀ ਦੇ ਨਜ਼ਰੀਏ ਨੂੰ ਸਹੀ ਸੰਤੁਲਨ ਮਿਲ ਸਕੇ। ਮੀਰਾ ਅਤੇ ਅਨੁਜ ਲਈ ਬੱਚੇ ਦਾ ਫੈਸਲਾ ਉਹਨਾਂ ਦੇ ਰਿਸ਼ਤੇ ਦੀ ਡੂੰਘੀ ਸਮਝ ਦਾ ਪ੍ਰਤੀਕ ਸੀ। ਉਹਨਾਂ ਨੇ ਆਪਣੇ ਅਤੀਤ ਦੀਆਂ ਗਲਤੀਆਂ ਤੋਂ ਸਿੱਖਿਆ ਸੀ ਕਿ ਰਿਸ਼ਤਾ ਬੰਧਨ ਨਹੀਂ, ਸਗੋਂ ਸਹਿਯੋਗ ਅਤੇ ਪਿਆਰ ਹੈ। ਇਸ ਨਵੀਂ ਸ਼ੁਰੂਆਤ ਨੇ ਉਹਨਾਂ ਦੇ ਜੀਵਨ ਵਿੱਚ ਨਾ ਸਿਰਫ਼ ਇੱਕ ਨਵਾਂ ਮੈਂਬਰ ਲਿਆਂਦਾ, ਬਲਕਿ ਉਹਨਾਂ ਦੇ ਪਿਆਰ ਨੂੰ ਸਦਾ ਲਈ ਪੱਕਾ ਕਰ ਦਿੱਤਾ। ਹਾਂਜੀ ਦੋਸਤੋ, ਇਹ ਸੀ ਆਪਣੀ ਅੱਜ ਦੀ ਕਹਾਣੀ। ਉਮੀਦ ਹੈ ਤੁਹਾਨੂੰ ਇਹ ਕਹਾਣੀ ਪਸੰਦ ਆਈ ਹੋਵੇਗੀ। ਜੇ ਵੀਡੀਓ ਵਧੀਆ ਲੱਗੀ, ਲਾਈਕ ਸ਼ੇਅਰ ਜ਼ਰੂਰ ਕਰਨਾ। ਆਪਣੇ ਕੀਮਤੀ ਸੁਝਾਅ comment ਬਾਕਸ ਵਿੱਚ ਰੱਖਣੇ। ਮਿਲਦੇ ਹਾਂ ਕੱਲ੍ਹ ਕਿਸੇ ਹੋਰ ਨਵੀਂ ਕਹਾਣੀ ਦੇ ਨਾਲ। ਉਦੋਂ ਤੱਕ ਲਈ ਸਤਿ ਸ਼੍ਰੀ ਅਕਾਲ ਦੋਸਤੋ।